ਗੁਰੂਆਂ ਦੀ ਧਰਤੀ ਹੈ ਪੰਜਾਬ, ਜਿੱਥੇ ਹਰ ਪਿੰਡ ਤੇ ਸ਼ਹਿਰ ਗੁਰਬਾਣੀ ਦੀ ਗੂੰਜ ਨਾਲ ਸ਼ੁਰੂ ਹੁੰਦਾ ਹੈ। ਪਰ ਇਸੇ ਧਰਤੀ ਤੇ ਇੱਕ ਹੋਰ ਸੱਚ ਵੀ ਪਲ ਰਿਹਾ ਹੈ, ਇੱਕ ਅਜਿਹਾ ਸੱਚ ਜੋ ਆਲੀਸ਼ਾਨ ਮਹਿਲਾਂ, ਲੱਖਾਂ ਦੀ ਭੀੜ ਤੇ ਸਿਆਸੀ ਤਾਕਤ ਦੇ ਪਰਦੇ ਪਿੱਛੇ ਛੁਪਿਆ ਹੈ। ਇਹ ਕਹਾਣੀ ਹੈ ਪੰਜਾਬ ਦੇ ਡੇਰਿਆਂ ਦੀ। ਆਖਿਰ ਕੀ ਵਜ੍ਹਾ ਹੈ ਕਿ ਲੱਖਾਂ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਇਹਨਾਂ ਦੇਹਧਾਰੀ ਗੁਰੂਆਂ ਦੀ ਸ਼ਰਨ ਜਾ ਪਏ? ਕੀ ਮਜਬੂਰੀ ਹੈ, ਕੀ ਲਾਲਚ ਹੈ, ਜਾਂ ਫਿਰ ਸ਼ਰਧਾ ਦੇ ਨਾਂ ਤੇ ਕੋਈ ਵੱਡਾ ਛਲਾਵਾ? ਅੱਜ ਅਸੀਂ ਇਸੇ ਰਹੱਸ ਤੋਂ ਪਰਦਾ ਚੁੱਕਾਂਗੇ। ਸੋ ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਸੁਣਨਾ, ਕਿਉਂਕਿ ਅਜਿਹੀ ਜਾਣਕਾਰੀ ਤੁਹਾਨੂੰ YouTube ਉੱਪਰ ਕਦੇ ਨਹੀਂ ਮਿਲੂਗੀ। ਸੋ ਸਭ ਤੋਂ ਪਹਿਲਾਂ ਡੇਰਿਆਂ ਦੇ ਵਧਣ ਫੁੱਲਣ ਦਾ ਕਾਰਨ ਸਮਝਣ ਲਈ ਸਾਨੂੰ ਪੰਜਾਬ ਸਮਾਜ ਦੀਆਂ ਜੜ੍ਹਾਂ ਤੱਕ ਜਾਣਾ ਪਵੇਗਾ। ਸਿੱਖ ਧਰਮ ਦੀ ਨੀਂਹ ਬਰਾਬਰੀ ਤੇ ਰੱਖੀ ਗਈ ਸੀ, ਪਰ ਅਫਸੋਸ ਸਮੇਂ ਦੇ ਨਾਲ-ਨਾਲ ਜਾਤ-ਪਾਤ ਦਾ ਕੋਹੜ ਸਿੱਖ ਧਰਮ ਵਿੱਚ ਵੀ ਫੈਲ ਗਿਆ। ਦਲਿਤ ਭਾਈਚਾਰੇ ਦੇ ਲੋਕਾਂ ਨੇ ਹਿੰਦੂ ਧਰਮ ਦੇ ਜਾਤੀਵਾਦ ਤੋਂ ਬਚਣ ਲਈ ਸਿੱਖੀ ਅਪਣਾਈ, ਪਰ ਇੱਥੇ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਜੱਟ ਸਿੱਖ ਪ੍ਰਧਾਨ ਸਮਾਜ ਵਿੱਚ ਬੇਗਾਨਗੀ ਅਤੇ ਅਪਮਾਨ ਦਾ ਸਾਹਮਣਾ ਕਰਨਾ ਪਿਆ। ਕਈ ਪਿੰਡਾਂ ਵਿੱਚ ਵੱਖਰੇ ਗੁਰਦੁਆਰੇ ਤੇ ਵੱਖਰੇ ਸ਼ਮਸ਼ਾਨ ਘਾਟ ਇਸ ਕੌੜੀ ਸੱਚਾਈ ਦੀ ਗਵਾਹੀ ਭਰਦੇ ਨੇ। ਇਸੇ ਸਮਾਜਿਕ ਖਲਾਅ ਨੂੰ ਇਹਨਾਂ ਡੇਰਿਆਂ ਨੇ ਬੜੀ ਚਲਾਕੀ ਨਾਲ ਭਰਿਆ। ਉਹਨਾਂ ਨੇ ਦੱਬੇ ਕੁਚਲੇ ਲੋਕਾਂ ਨੂੰ ਇੱਕ ਅਜਿਹੀ ਥਾਂ ਦਿੱਤੀ ਜਿੱਥੇ ਉਹਨਾਂ ਨੂੰ ਬਰਾਬਰੀ ਤੇ ਸਨਮਾਨ ਮਿਲਣ ਦਾ ਵਾਅਦਾ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ ਦਾ ਕਿਸਾਨ ਖੇਤੀ ਸੰਕਟ ਨਾਲ ਜੂਝ ਰਿਹਾ ਸੀ। ਫਸਲਾਂ ਦਾ ਖਰਾਬ ਹੋਣਾ, ਕਰਜ਼ੇ ਦਾ ਬੋਝ ਅਤੇ ਸਰਕਾਰੀ ਮਦਦ ਦੀ ਘਾਟ ਨੇ ਪਿੰਡਾਂ ਵਿੱਚ ਨਿਰਾਸ਼ਾ ਦਾ ਮਾਹੌਲ ਪੈਦਾ ਕਰ ਦਿੱਤਾ। ਜਦੋਂ ਧਾਰਮਿਕ ਸੰਸਥਾਵਾਂ ਤੇ ਸਰਕਾਰਾਂ ਦੋਵੇਂ ਹੀ ਲੋਕਾਂ ਦੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਨ ਵਿੱਚ ਅਸਫਲ ਰਹੀਆਂ, ਤਾਂ ਇਹਨਾਂ ਡੇਰੇਦਾਰਾਂ ਨੇ ਬੜੀ ਚਲਾਕੀ ਨਾਲ ਆਪਣੇ ਆਪ ਨੂੰ ਮਸੀਹਾ ਬਣਾ ਕੇ ਪੇਸ਼ ਕੀਤਾ। ਉਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਉਣ ਲਈ ਸਸਤਾ ਰਾਸ਼ਨ, ਮੁਫਤ ਇਲਾਜ ਤੇ ਨਸ਼ਾ ਛੁਡਾਊ ਵਰਗੇ ਕੰਮ ਕਰਕੇ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ। ਇੱਕ ਪਾਸੇ ਲੋਕਾਂ ਦੀ ਮਦਦ ਕਰਕੇ ਉਹਨਾਂ ਦੀਆਂ ਨਜ਼ਰਾਂ ਵਿੱਚ ਰੱਬ ਬਣ ਜਾਂਦੇ ਤੇ ਦੂਜੇ ਪਾਸੇ ਆਪਣੇ ਲਈ ਸ਼ਰਧਾਲੂਆਂ ਦੀ ਇੱਕ ਵੱਡੀ ਫੌਜ ਤਿਆਰ ਕਰ ਲੈਂਦੇ। ਇਹ ਬਾਬੇ ਬਹੁਤ ਸਧਾਰਨ ਭਾਸ਼ਾ ਵਿੱਚ ਗੱਲ ਕਰਦੇ, ਕਈ ਧਰਮਾਂ ਦੀਆਂ ਗੱਲਾਂ ਨੂੰ ਰਲਾ ਮਿਲਾ ਕੇ ਪੇਸ਼ ਕਰਦੇ ਤਾਂ ਜੋ ਹਰ ਕੋਈ ਉਹਨਾਂ ਨਾਲ ਜੁੜ ਸਕੇ, ਉਹਨਾਂ ਨੂੰ ਲੱਗੇ ਕਿ ਇਹ ਸਾਡੀ ਹੀ ਗੱਲ ਕਰ ਰਹੇ ਨੇ।
ਸੱਚਾ ਲਾਹਾ ਖੱਟ ਸਕਦੇ ਹੋ, ਉਹ ਹੈ ਅੱਲਾ ਵਾਹਿਗੁਰੂ ਰਾਮ ਦਾ ਨਾਮ। ਜਿੰਨਾ ਜਪੋਗੇ, ਇੱਥੇ ਵੀ ਤੁਹਾਡਾ ਕਦਮ ਕਦਮ ਤੇ ਸਾਥ ਦੇਵੇਗਾ।
ਇਸ ਨਾਲ ਲੋਕਾਂ ਵਿੱਚ ਅੰਨ੍ਹੀ ਸ਼ਰਧਾ ਪੈਦਾ ਹੋਈ, ਜਿਸ ਕਾਰਨ ਲੋਕਾਂ ਨੇ ਇਹ ਬਾਬਿਆਂ ਨੂੰ ਰੱਬ ਤੇ ਭਗਤ ਵਿਚਕਾਰ ਇੱਕੋ ਇੱਕ ਜ਼ਰੂਰੀ ਕੜੀ ਮੰਨ ਲਿਆ। ਪਰ ਹੁਣ ਇਸ ਦੇ ਪਿੱਛੇ ਦੀ ਗੇਮ ਸੁਣੋ।
ਇਹ ਸੇਵਾ ਮੁਫਤ ਨਹੀਂ ਮਿਲਦੀ, ਇਸ ਦੀ ਕੀਮਤ ਚੁਕਾਉਣੀ ਪੈਂਦੀ ਹੈ ਵੋਟਾਂ ਨਾਲ ਤੇ ਅੰਨ੍ਹੀ ਸ਼ਰਧਾ ਨਾਲ। ਇਹ ਡੇਰੇ ਹੁਣ ਸਿਰਫ ਧਾਰਮਿਕ ਅਸਥਾਨ ਨਹੀਂ, ਬਲਕਿ ਵੋਟ ਬੈਂਕ ਦੇ ATM ਬਣ ਚੁੱਕੇ ਨੇ। ਚੋਣਾਂ ਤੋਂ ਪਹਿਲਾਂ ਹਰ ਪਾਰਟੀ ਦਾ ਨੇਤਾ, ਚਾਹੇ ਉਹ ਕਾਂਗਰਸ ਹੋਵੇ, ਭਾਜਪਾ ਦਾ ਜਾਂ ਅਕਾਲੀ ਦਲ, ਇਹਨਾਂ ਡੇਰਿਆਂ ਤੇ ਹਾਜ਼ਰੀ ਭਰਨ ਪਹੁੰਚ ਜਾਂਦੇ ਨੇ। dera sacha sauda ਵਰਗੇ ਡੇਰੇ ਤਾਂ ਖੁੱਲ੍ਹੇਆਮ ਆਪਣੇ ਪੈਰੋਕਾਰਾਂ ਨੂੰ ਕਿਸੇ ਖਾਸ ਪਾਰਟੀ ਨੂੰ ਵੋਟ ਪਾਉਣ ਦਾ ਹੁਕਮ ਜਾਰੀ ਕਰਦੇ ਨੇ।
अब बहुत सी रिपोर्ट्स कहती हैं कि गुरमीत राम रहीम सिंह अपने फॉलोअर्स को बीजेपी को वोट करने के लिए इन्फ्लुएंस करते हैं, तो इनका इलेक्शन से पहले जेल से बाहर आना बीजेपी के लिए बेनिफिशियल। अब डेरा सच्चा।
ਹੁਣ ਕਈਆਂ ਦਾ ਸਵਾਲ ਹੁੰਦਾ ਕਿ ਇਹ ਬਾਬਿਆਂ ਨੂੰ ਵੋਟਾਂ ਦੇ ਬਦਲੇ ਕੀ ਮਿਲਦਾ? ਤਾਂ ਦੱਸ ਦਈਏ ਕਿ ਸਿਆਸੀ ਸੁਰੱਖਿਆ, ਜ਼ੈਡ ਸਿਕਿਉਰਿਟੀ, ਲੱਖਾਂ ਕਰੋੜਾਂ ਦੀਆਂ ਸਰਕਾਰੀ ਗ੍ਰਾਂਟਾਂ ਤੇ ਉਹਨਾਂ ਦੇ ਗੈਰ ਕਾਨੂੰਨੀ ਕੰਮਾਂ ਤੋਂ ਪੁਲਿਸ ਤੇ ਪ੍ਰਸ਼ਾਸਨ ਦੀ ਅੱਖ ਪਰੋਖੀ। ਇਹੀ ਸਿਆਸੀ ਤਾਕਤ ਉਹਨਾਂ ਨੂੰ ਕਾਨੂੰਨ ਤੋਂ ਉੱਪਰ ਹੋਣ ਦਾ ਅਹਿਸਾਸ ਕਰਾਉਂਦੀ ਹੈ ਤੇ ਉਹ ਲਗਜ਼ਰੀ ਲਾਈਫ ਜੀਂਦੇ ਨੇ। ਇਸੇ ਤਾਕਤ ਦੇ ਦਮ ਤੇ ਇਹਨਾਂ ਨੇ ਸ਼ਰਧਾ ਦੇ ਨਾਂ ਤੇ ਅਰਬਾਂ ਖਰਬਾਂ ਦੇ ਸਾਮਰਾਜ ਖੜ੍ਹੇ ਕਰ ਲਏ ਨੇ। ਇੱਕ ਪਾਸੇ ਗੁਰਮੀਤ ਰਾਮ ਰਹੀਮ ਵਰਗੇ ਰੌਕਸਟਾਰ ਬਾਬੇ ਨੇ ਜੋ ਫਿਲਮਾਂ ਬਣਾਉਂਦੇ ਨੇ ਤੇ ਆਪਣੀ ਲਗਜ਼ਰੀ ਲਾਈਫ ਜਿਉਂਦੇ ਨੇ। ਦੂਜੇ ਪਾਸੇ ਨੂਰ ਮਹਿਲ ਦੇ ਡਿਵਾਈਨ ਜੋਤੀ ਜਾਗ੍ਰਿਤੀ ਸੰਸਥਾਨ ਦੀ ਜਾਇਦਾਦ 1000 ਕਰੋੜ ਤੋਂ ਵੱਧ ਦੱਸੀ ਜਾ ਰਹੀ ਨੇ, ਜਿਸ ਕਰਕੇ ਇਸ ਦੇ ਮੁਖੀ ਦੇ ਮ੍ਰਿਤਕ ਸਰੀਰ ਤੇ ਵਿਵਾਦ ਚੱਲ ਰਿਹਾ ਹੈ। 2014 ਤੋਂ ਲੈ ਕੇ ਮ੍ਰਿਤਕ ਸਰੀਰ ਨਾਲ ਜੋ ਖੇਡ ਖੇਡਿਆ ਜਾ ਰਿਹਾ ਹੈ, ਉਹ ਆਪਾਂ ਅੱਗੇ ਚੱਲ ਕੇ ਵੀਡੀਓ ਵਿੱਚ ਗੱਲ ਕਰਾਂਗੇ। ਤੇ ਹੁਣ ਤੀਜਾ ਸਭ ਤੋਂ ਵੱਡਾ ਤੇ ਪ੍ਰਭਾਵਸ਼ਾਲੀ ਡੇਰਾ ਹੈ Radha Soami satsang beas, ਜਿਸ ਉੱਪਰ ਜ਼ਮੀਨਾਂ ਹੜੱਪਣ ਤੇ ਅਰਬਾਂ ਦੀ ਵਿੱਤੀ ਘੁਟਾਲਿਆਂ ਵਿੱਚ ਸ਼ਾਮਲ ਹੋਣ ਦੇ ਗੰਭੀਰ ਦੋਸ਼ ਲੱਗੇ ਨੇ। ਦਰਅਸਲ ਇਹ ਡੇਰੇ ਧਾਰਮਿਕ ਸੰਸਥਾਵਾਂ ਘੱਟ ਤੇ ਸਿਆਸੀ ਵਿੱਤੀ ਕਾਰਪੋਰੇਸ਼ਨਾਂ ਵੱਧ ਲੱਗਦੇ ਨੇ, ਜਿੱਥੇ ਸ਼ਰਧਾ ਇੱਕ ਉਤਪਾਦ ਹੈ ਤੇ ਭਗਤ ਗਾਹਕ ਹਨ ਤੇ ਸਿਆਸੀ ਪ੍ਰਭਾਵ ਸਭ ਤੋਂ ਵੱਡੀ ਪੂੰਜੀ ਹੈ। ਤਾਂ ਚਲੋ ਆਓ ਹੁਣ ਪੰਜਾਬ ਦੇ ਪੰਜ ਵੱਡੇ ਡੇਰਿਆਂ ਦੀਆਂ ਫਾਈਲਾਂ ਖੋਲ੍ਹੀਏ ਤੇ ਬਾਬਿਆਂ ਦੇ ਚਿਹਰਿਆਂ ਤੋਂ ਲਾਹੀਏ ਨਕਾਬ। ਨੰਬਰ 1, dera sacha sauda, ਅਪਰਾਧ ਦਾ ਅੱਡਾ। ਇਸ ਦਾ ਮੁਖੀ ਗੁਰਮੀਤ ਰਾਮ ਰਹੀਮ ਆਪਣੀਆਂ ਦੋ ਸਾਧਵੀਆਂ ਨਾਲ ਬਲਾਤਕਾਰ ਦੇ ਦੋਸ਼ ਵਿੱਚ 20 ਸਾਲ ਦੀ ਸਜ਼ਾ ਕੱਟ ਰਿਹਾ ਹੈ। ਇਹ ਘਿਨਾਉਣਾ ਅਪਰਾਧ ਉਸ ਦੀ ਗੁਪਤ ਗੁਫਾ ਵਿੱਚ ਹੀ ਹੁੰਦਾ ਸੀ। ਇੰਨਾ ਹੀ ਨਹੀਂ, ਉਸ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਲਈ ਉਮਰ ਕੈਦ ਹੋਈ, ਜਿਸ ਨੇ ਸਭ ਤੋਂ ਪਹਿਲਾਂ ਇਸ ਸੱਚ ਨੂੰ ਦੁਨੀਆ ਸਾਹਮਣੇ ਲਿਆਂਦਾ ਸੀ। ਸਭ ਤੋਂ ਖੌਫਨਾਕ ਇਲਜ਼ਾਮ, 400 ਤੋਂ ਵੀ ਵੱਧ ਮਰਦ ਸ਼ਰਧਾਲੂਆਂ ਨੂੰ ਰੱਬ ਦੇ ਨੇੜੇ ਲਿਜਾਣ ਦੇ ਨਾਂ ਤੇ ਜ਼ਬਰਦਸਤੀ ਨਪੁੰਸਕ ਬਣਾ ਦਿੱਤਾ ਗਿਆ ਸੀ ਇਸ ਦਰਿੰਦੇ ਵੱਲੋਂ।
लेकिन ये बात कही जा रही है कि गुरमीत राम रहीम और उनके गुरुओं ने 400 पुरुषों को नपुंसक बनाया था, 100 पुरुषों को नपुंसक बनाया था।
ਸਾਲ 2017 ਜਦੋਂ ਉਸ ਨੂੰ ਸਜ਼ਾ ਹੋਈ ਤਾਂ ਉਸ ਦੇ ਪ੍ਰੇਮੀਆਂ ਨੇ ਪੰਚਕੁਲਾ ਦੇ ਦੰਗੇ ਭੜਕਾ ਦਿੱਤੇ, ਜਿਸ ਵਿੱਚ 30 ਤੋਂ ਵੀ ਵੱਧ ਲੋਕ ਮਾਰੇ ਗਏ।
ਜੋ ਇਹ ਸਾਬਤ ਕਰਦਾ ਹੈ ਕਿ ਇਹ ਡੇਰਾ ਇੱਕ ਨਿੱਜੀ ਫੌਜ ਵਾਂਗ ਕੰਮ ਕਰਦਾ ਹੈ। ਨੰਬਰ 2, ਡਿਵਾਈਨ ਜੋਤੀ ਜਾਗ੍ਰਿਤੀ ਸੰਸਥਾਨ ਨੂਰ ਮਹਿਲ, ਫਰੀਜ਼ਰ ਵਿੱਚ ਬੰਦ ਗੁਰੂ ਦਾ ਰਹੱਸ। ਇੱਥੋਂ ਦੇ ਮੁਖੀ ਦਾ ਨਾਮ ਹੈ ਆਸ਼ੂਤੋਸ਼ ਮਹਾਰਾਜ। ਜਨਵਰੀ 2014। ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਕਿ ਡਾਕਟਰਾਂ ਵੱਲੋਂ ਕਲੀਨਿਕਲੀ ਡੈੱਡ ਐਲਾਨਿਆ ਜਾ ਚੁੱਕਾ ਹੈ ਇਹ ਬਾਬਾ, ਪਰ ਉਸ ਦਾ ਸਰੀਰ ਅੱਜ ਵੀ ਇੱਕ ਡੂੰਘੇ ਫਰੀਜ਼ਰ ਵਿੱਚ ਰੱਖਿਆ ਹੋਇਆ ਹੈ। ਡੇਰਾ ਪ੍ਰਬੰਧਕਾਂ ਦਾ ਦਾਅਵਾ ਹੈ ਕਿ ਉਹ ਸਮਾਧੀ ਵਿੱਚ ਹੈ ਤੇ ਵਾਪਸ ਜ਼ਰੂਰ ਆਵੇਗਾ, ਪਰ ਉਸ ਦੇ ਸਾਬਕਾ ਡਰਾਈਵਰ ਤੇ ਖੁਦ ਨੂੰ ਉਸ ਦੇ ਪੁੱਤਰ ਦੱਸਣ ਵਾਲੇ ਵਿਅਕਤੀ ਦਾ ਦੋਸ਼ ਹੈ ਕਿ ਇਹ ਸਭ ਡੇਰੇ ਦੀ 1000 ਕਰੋੜ ਤੋਂ ਵੱਧ ਦੀ ਜਾਇਦਾਦ ਤੇ ਕਬਜ਼ਾ ਬਰਕਰਾਰ ਰੱਖਣ ਦੀ ਇੱਕ ਸਾਜ਼ਿਸ਼ ਹੈ। ਇਹ ਮਾਮਲਾ ਅਦਾਲਤਾਂ ਵਿੱਚ ਵੀ ਗਿਆ, ਪਰ ਰਹੱਸ ਅੱਜ ਵੀ ਬਰਕਰਾਰ ਹੈ। ਨੰਬਰ 3, sant nirankari mission. ਆਮ ਤੌਰ ਤੇ ਸਾਡੇ ਸਿੱਖਾਂ ਵਿੱਚ ਇਸ ਨੂੰ ਨਰਕਧਾਰੀਏ ਕਿਹਾ ਜਾਂਦਾ, ਕਿਉਂਕਿ ਨਿਰੰਕਾਰ ਦਾ ਤਾਂ ਅਰਥ ਹੈ ਬਿਨਾਂ ਆਕਾਰ ਤੋਂ, ਆਕਾਰ ਤੋਂ ਰਹਿਤ, ਜੋ ਕਿ ਕੇਵਲ ਪਰਮਾਤਮਾ ਹੈ। ਸੋ ਇਹਨਾਂ ਦਾ ਸਿੱਖ ਧਰਮ ਨਾਲ ਮੁੱਖ ਟਕਰਾਅ ਦੇਹਧਾਰੀ ਗੁਰੂ ਦੀ ਮਾਨਤਾ ਨੂੰ ਲੈ ਕੇ ਹੈ, ਜੋ ਸਿੱਖੀ ਸਿਧਾਂਤ ਦੇ ਗੁਰੂ ਮਾਨਿਓ ਗ੍ਰੰਥ ਦੇ ਸਿਧਾਂਤ ਤੋਂ ਬਿਲਕੁਲ ਉਲਟ ਹੈ। ਇਹ ਟਕਰਾਅ 13 ਅਪ੍ਰੈਲ 1978 ਦੀ ਵਿਸਾਖੀ ਵਾਲੇ ਦਿਨ ਖੂਨੀ ਹੋ ਗਿਆ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਨਿਰੰਕਾਰੀਆਂ ਨੇ 13 ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਿੱਖਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਉਸ ਵੇਲੇ ਦੇ ਨਰਕਧਾਰੀ ਮੁਖੀ ਗੁਰਬਚਨ ਪਾਪੀ ਨੇ ਗੁਰਬਾਣੀ ਦਾ ਨਿਰਾਦਰ ਤਾਂ ਕੀਤਾ, ਨਾਲ ਹੀ ਦਸਮ ਪਿਤਾ ਦੀ ਨਕਲ ਕਰਕੇ ਪੰਜ ਪਿਆਰਿਆਂ ਦੀ ਥਾਂ ਸੱਤ ਸਿਤਾਰੇ ਸਜਾਉਣ ਦਾ ਯਤਨ ਕੀਤਾ, ਜਿਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਤੇ 24 ਅਪ੍ਰੈਲ 1980 ਵਿੱਚ ਭਾਈ ਰਣਜੀਤ ਸਿੰਘ ਵੱਲੋਂ ਇਸ ਨੂੰ ਸੋਧਾ ਲਾ ਦਿੱਤਾ ਗਿਆ। ਨੰਬਰ 4, ਨਾਮਧਾਰੀ ਸੰਪਰਦਾ। ਬਿਲਕੁਲ ਉਸੇ ਤਰ੍ਹਾਂ ਹੀ ਇਹ ਸੰਪਰਦਾ ਵੀ ਦੇਹਧਾਰੀ ਗੁਰੂ ਦੀ ਪਰੰਪਰਾ ਨੂੰ ਮੰਨਦੀ ਹੈ। ਸਾਲ 2012 ਜਦੋਂ ਇਹਨਾਂ ਦੇ ਸਤਿਗੁਰੂ ਜਗਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਗੱਦੀ ਨੂੰ ਲੈ ਕੇ ਉਹਨਾਂ ਦੇ ਭਤੀਜਿਆਂ ਉਦੈ ਸਿੰਘ ਤੇ ਦਲੀਪ ਸਿੰਘ ਵਿਚਕਾਰ ਇੱਕ ਖੂਨੀ ਜੰਗ ਛਿੜ ਗਈ। ਇਹ ਲੜਾਈ ਅਸਲ ਵਿੱਚ ਸੰਪਰਦਾ ਦੀ ਕਰੋੜਾਂ ਦੀ ਜਾਇਦਾਦ ਤੇ ਸਾਮਰਾਜ ਦੇ ਕਬਜ਼ੇ ਦੀ ਹੈ। ਇਸੇ ਝਗੜੇ ਦੌਰਾਨ 2016 ਵਿੱਚ ਮਾਤਾ ਚੰਦ ਕੌਰ ਦਾ ਕਤਲ ਵੀ ਹੋ ਗਿਆ, ਜਿਸ ਦੇ ਦੋਸ਼ ਦੋਵੇਂ ਧੜੇ ਇੱਕ ਦੂਜੇ ਤੇ ਅੱਜ ਵੀ ਲਾ ਰਹੇ ਨੇ। ਨੰਬਰ 5, Radha Soami satsang beas, ਮਖਮਲੀ ਦਸਤਾਨੇ ਹੇਠ ਲੁਕਿਆ ਕਾਲਾ ਸੱਚ। ਇਹ ਪੰਜਾਬ ਦਾ ਸਭ ਤੋਂ ਵੱਡਾ ਤੇ ਸੰਗਠਿਤ ਡੇਰਾ ਹੈ, ਜਿਸ ਦਾ ਅਕਸ ਬਾਕੀਆਂ ਨਾਲੋਂ ਤਾਂ ਸਾਫ਼ ਸੁਥਰਾ ਹੈ, ਪਰ ਇਸ ਮਖਮਲੀ ਦਸਤਾਨੇ ਦੇ ਪਿੱਛੇ ਵੀ ਕਈ ਦਾਗ ਛੁਪੇ ਨੇ। ਇਸ ਡੇਰੇ ਦਾ ਮੌਜੂਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੈ, ਜਿਸ ਦਾ ਨਾਮ ਰੈਨਬੈਕਸੀ ਦੇ ਸਿੰਘ ਭਰਾਵਾਂ ਦੇ ਅਰਬਾਂ ਡਾਲਰਾਂ ਦੇ ਵਿੱਤੀ ਘੁਟਾਲੇ ਨਾਲ ਜੁੜਿਆ ਹੈ। ਇਸ ਤੋਂ ਇਲਾਵਾ ਵੀ ਦੇਸ਼ ਭਰ ਵਿੱਚ ਜ਼ਮੀਨਾਂ ਹੜੱਪਣ ਦੇ ਵੀ ਕਈ ਦੋਸ਼ ਲੱਗੇ ਨੇ। ਰਾਮ ਰਹੀਮ ਦੇ ਹਿੰਸਕ ਅਪਰਾਧਾਂ ਤੋਂ ਲੈ ਕੇ ਰਾਧਾ ਸੁਆਮੀਆਂ ਦੇ ਵੱਡੇ ਵਿੱਤੀ ਘੁਟਾਲਿਆਂ ਤੱਕ, ਇਹਨਾਂ ਸਭ ਵਿੱਚ ਇੱਕ ਗੱਲ ਸਾਂਝੀ ਹੈ, ਦੇਹਧਾਰੀ ਗੁਰੂ ਦਾ ਸਿਧਾਂਤ।
ਇਹੀ ਉਹ ਸਿਧਾਂਤ ਹੈ ਜੋ ਇੱਕ ਇਨਸਾਨ ਨੂੰ ਰੱਬ ਬਣਾ ਦਿੰਦਾ ਹੈ ਤੇ ਉਸ ਨੂੰ ਆਪਣੇ ਭਗਤਾਂ ਤੇ ਬੇਲਗਾਮ ਤਾਕਤ ਦੇ ਦਿੰਦਾ ਹੈ। ਤਾਕਤ ਤੁਹਾਡੇ ਸਰੀਰ ਤੇ, ਤੁਹਾਡੇ ਪੈਸੇ ਤੇ, ਤੁਹਾਡੇ ਮਾਨਸਿਕ ਸੰਤੁਲਨ ਤੇ। ਤਾਂ ਫਿਰ ਇਸ ਧੋਖੇ ਦੇ ਜਾਲ ਵਿੱਚੋਂ ਕਿਵੇਂ ਨਿਕਲਿਆ ਜਾਵੇ? ਸਭ ਤੋਂ ਪਹਿਲਾਂ ਚਮਤਕਾਰਾਂ ਦੇ ਛਲਾਵੇ ਨੂੰ ਸਮਝੋ। ਇਹ ਬਾਬੇ ਹਵਾ ਵਿੱਚੋਂ ਚੀਜ਼ਾਂ ਪੈਦਾ ਕਰਨ ਜਾਂ ਬਿਮਾਰੀਆਂ ਠੀਕ ਕਰਨ ਦੇ ਦਾਅਵੇ ਕਰਦੇ ਨੇ, ਪਰ ਇਹ ਸਭ ਹੱਥ ਦੀ ਸਫਾਈ, ਮਨੋਵਿਗਿਆਨਿਕ ਚਾਲਾਂ ਤੇ ਸਿਰਫ ਝੂਠ ਹੁੰਦਾ ਹੈ। ਸਾਡੇ ਗੁਰੂਆਂ ਨੇ ਤਾਂ ਕਰਾਮਾਤਾਂ ਨੂੰ ਰਿੱਧੀਆਂ ਸਿੱਧੀਆਂ ਕਹਿ ਕੇ ਰੱਦ ਕਰ ਦਿੱਤਾ ਸੀ ਤੇ ਇਸ ਨੂੰ ਰੱਬ ਦੇ ਰਾਹ ਵਿੱਚ ਰੁਕਾਵਟ ਦੱਸਿਆ ਸੀ। ਅਸਲੀ ਕਰਾਮਾਤ ਕਿਸੇ ਨੂੰ ਮੂਰਖ ਬਣਾਉਣਾ ਨਹੀਂ, ਬਲਕਿ ਨਾਮ ਸਿਮਰਨ ਨਾਲ ਆਪਣੇ ਆਪ ਨੂੰ ਬਦਲਣਾ ਹੈ। ਆਓ ਉਹਨਾਂ ਦੀ ਆਵਾਜ਼ ਸੁਣੀਏ ਜਿਨ੍ਹਾਂ ਨੇ ਇਹ ਸਭ ਹੰਢਾਇਆ ਹੈ।
ਥੋੜ੍ਹੇ ਇਹਦੇ ਜੋ ਪਖੰਡ ਹੈ, ਜਿਸ ਤਰ੍ਹਾਂ ਵੀ ਰੇਪ ਕੇਸ ਤੁਹਾਨੂੰ ਪਤਾ ਸਜ਼ਾ ਹੋ ਚੁੱਕੀ ਹੈ, ਮਰਡਰ ਕੇਸ ਸਜ਼ਾ ਹੋ ਚੁੱਕੀ ਹੈ। ਮਤਲਬ ਸਾਡੀ ਅੱਖਾਂ ਦੇਖੀਆਂ ਗੱਲਾਂ, ਅਸੀਂ ਜਿਹੜੇ ਬਾਬੇ ਦੀ ਜਿਹੜੀ ਗੁਫਾ ਹੁੰਦੀ, ਸੌਰੀ, ਜਿਹੜਾ ਟੈਰਰਿਸਟ ਕਹਿ ਸਕਦੇ ਹਾਂ ਇਹਨੂੰ, ਇੰਟਰਨੈਸ਼ਨਲ ਟੈਰਰਿਸਟ ਇੱਕ ਤਰ੍ਹਾਂ ਦਾ ਇਹ, ਉਹਨਾਂ ਨੂੰ ਬਿਲਕੁਲ ਹੀ ਇਹਨਾਂ ਨੇ ਕਾਸਟਰੇਟਡ ਕੀਤਾ। ਉਹਨਾਂ ਜੋ ਟੈਸਟਿਸ ਸੀ ਉਹ ਬਿਲਕੁਲ ਰਿਮੂਵ ਕਰਤੀ ਤਾਂ ਕਿ ਇਹ ਘਰੇ ਜਾਣ ਹੀ ਨਾ। ਤੁਸੀਂ ਕਹਿ ਸਕਦੇ ਹੋ ਕਿ ਵੀ ਨਪੁੰਸਕ ਬਣਾਤਾ। ਤੇ ਫਿਰ ਉਸ ਤੋਂ ਬਾਅਦ ਇਹਨੇ ਮਤਲਬ ਹਾਰਮੋਨ ਸਾਰੇ ਡਿਸਬੈਲੈਂਸ ਹੋ ਗਏ। ਇਹਨੇ ਬਲੈਕ ਕਲਰ ਦੀਆਂ ਟੇਬਲੇਟ ਦੇਣੀਆਂ ਸ਼ੁਰੂ ਕਰਤੀਆਂ, ਜਿਸ ਨਾਲ ਬਿਲਕੁਲ ਹੀ ਉਹ ਖਤਮ ਹੋ ਗਏ ਮਾਨਸਿਕਤਾ, ਮਤਲਬ ਜੋ ਵੀ ਹੈ ਸੋਚਣ ਸਮਝਣ ਦੀ ਸ਼ਕਤੀ ਹੈ। ਇਹਨੇ ਇਹ ਕਿਹਾ ਕਿ ਤੁਹਾਡਾ ਮਨ ਤੰਗ ਨਹੀਂ ਕਰੂਗਾ, ਭਗਤੀ ਮਾਰਗ 'ਚ ਤੁਹਾਡਾ ਮਨ ਨਹੀਂ ਲੱਗੇਗਾ। ਛੋਟੀ ਜਿਹੀ ਗੱਲ ਕਹਿੰਦੇ, ਇੱਕ ਛੋਟਾ ਜਿਹਾ ਆਪਰੇਸ਼ਨ ਹੈ, ਇਹਦੇ ਨਾਲ ਤੁਹਾਡਾ ਕੁਝ ਵੀ ਨਹੀਂ ਸਰੀਰ ਨੂੰ ਨੁਕਸਾਨ ਹੋਣਾ, ਜਦਕਿ ਹੋਇਆ ਉਲਟ, ਮਤਲਬ ਹੋਰ ਸਾਰਾ ਬਾਡੀ ਡਿਸਬੈਲੈਂਸ। ਬੇਟਾ, ਹਾਂ ਬਿਲਕੁਲ, ਮੈਂ ਪੀੜਿਤ ਹਾਂ।
ਮਤਲਬ ਇਹ ਤੁਹਾਡੇ ਨਾਲ ਵੀ ਹੋਇਆ, ਇਹਨੇ ਤੁਹਾਡਾ ਆਪਰੇਸ਼ਨ ਵੀ ਕਰ ਦਿੱਤਾ।
2012 ਦੇ ਵਿੱਚ ਬਕਾਇਦਾ ਇੱਕ ਹਾਈ ਕੋਰਟ ਦੇ ਵਿੱਚ ਰਿਟ ਪਾਈ, ਜੋ ਚੀਫ ਜੋ ਇਹਨਾਂ ਦੇ ਅੱਗੇ ਹੁੰਦੇ, ਹੈੱਡ ਜੋ ਹੁੰਦੇ ਹੈ ਜੋ ਅੱਗੇ, ਉਹਨਾਂ ਦੇ ਥਰੂ ਇਹਨਾਂ ਨੇ ਬ੍ਰੇਨ ਵਾਸ਼, ਪਹਿਲਾਂ ਸੀਨੀਅਰ ਮੈਨੇਜਮੈਂਟ ਦੇ ਇਹਨਾਂ ਨੇ ਆਪਰੇਸ਼ਨ ਕਰਵਾਏ, ਯਾਨੀ ਕਿ ਉਮਰਾਂ ਵੀ ਕਾਫੀ ਵੱਡੀਆਂ ਹੁੰਦੀਆਂ ਸੀ, ਉਹਦੇ ਜ਼ਿਆਦਾਤਰ ਨਾਬਾਲਿਗ ਬੱਚਿਆਂ ਦੇ ਹੋਏ ਨੇ ਆਪਰੇਸ਼ਨ। ਫਿਰ ਉਹਨਾਂ ਨੇ ਜੋ ਅੱਗੇ ਜੂਨੀਅਰ ਮੈਨੇਜਮੈਂਟ ਉਹਨਾਂ ਦੇ ਹੋਏ, ਫਿਰ 10 ਬੰਦਿਆਂ ਦੇ ਉੱਪਰ ਇੱਕ ਸੀਨੀਅਰ ਹੁੰਦਾ ਸੀਗਾ, ਜੂਨੀਅਰ ਹੁੰਦਾ ਸੀਗਾ, ਉਹਨਾਂ ਦੇ ਆਪਰੇਸ਼ਨ। ਹੌਲੀ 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 ਇਹ ਗਿਣਤੀ 400 500 ਤੋਂ ਪਾਰ ਕਰ ਗਈ। ਮੈਨੂੰ ਇਹ ਲੱਗਿਆ ਜਦੋਂ ਮੈਂ ਕਿਤੇ ਵੀ ਜਾਂਦਾ ਸੀਗਾ, ਉਹਨਾਂ ਦੀ ਮਾਵਾਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਬੱਚੇ ਨਾਲ ਇੱਕ ਇੱਕ ਪਰਿਵਾਰ ਦੇ ਦੋ ਦੋ ਮੁੰਡੇ ਵੀ ਇਹਨਾਂ ਨੇ ਨਪੁੰਸਕ ਕਾਸਟਰੇਟਡ ਬਣਾਏ ਹੋਏ। ਅੱਜ ਉਹ ਮਾਵਾਂ ਰੋਂਦੀਆਂ ਬਿਲਕਦੀਆਂ ਹੈ, ਕਿਉਂਕਿ ਉਹਨਾਂ ਦਾ ਅੰਸ਼ ਵੰਸ਼ ਹੀ ਸਾਡਾ ਖਤਮ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਜੋ ਉਹਨਾਂ ਨੇ ਬਾਬਾ ਨਾਨਕ ਜੀ ਨੇ ਇੱਕ ਮੈਸੇਜ ਭੇਜਿਆ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਸ ਚੀਜ਼ ਤੇ ਚੱਲਦੇ ਹੋਏ, ਕਿਉਂਕਿ ਅਸੀਂ ਭਟਕੇ ਹਾਂ ਇਸ ਚੀਜ਼।
ਇਹਨਾਂ ਪੀੜਤਾਂ ਦਾ ਦਰਦ ਸਾਨੂੰ ਸਿਖਾਉਂਦਾ ਹੈ ਕਿ ਅੰਨ੍ਹੀ ਸ਼ਰਧਾ ਦਾ ਅੰਤ ਹਮੇਸ਼ਾ ਦੁਖਦਾਈ ਹੁੰਦਾ ਹੈ। ਤਾਂ ਫਿਰ ਸੱਚਾ ਰਾਹ ਕਿਹੜਾ ਹੈ? ਸੱਚਾ ਡੇਰਾ ਕਿੱਥੇ ਹੈ? ਇਹ ਧੋਖੇਬਾਜ਼ ਬਾਬੇ ਸਾਡੇ ਹੀ ਸ਼ਬਦ ਸਾਤੋਂ ਚੋਰੀ ਕਰਦੇ ਨੇ। ਸਤਸੰਗ, ਸੇਵਾ, ਗੁਰੂ, ਪਰ ਇਹਨਾਂ ਦੇ ਅਰਥ ਬਦਲ ਦਿੰਦੇ ਨੇ। ਉਹਨਾਂ ਲਈ ਗੁਰੂ ਇੱਕ ਦੇਹ ਹੈ, ਸ਼ਬਦ ਨਹੀਂ ਹੈ। ਉਹਨਾਂ ਲਈ ਸੇਵਾ ਉਸ ਦੇਹਧਾਰੀ ਦੀ ਹੈ, ਮਨੁੱਖਤਾ ਦੀ ਨਹੀਂ। ਅਸਲ ਜਵਾਬ ਸਾਡੇ ਕੋਲ ਪਹਿਲਾਂ ਤੋਂ ਹੀ ਹੈ। ਸੱਚਾ ਡੇਰਾ ਸਾਡਾ ਗੁਰਦੁਆਰਾ ਸਾਹਿਬ ਹੈ, ਸੱਚਾ ਭਾਈਚਾਰਾ ਸਾਡੀ ਸੰਗਤ ਹੈ ਤੇ ਸਾਡਾ ਸੱਚਾ ਹਾਜ਼ਰਾ ਹਜ਼ੂਰ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਜੋ ਸਾਨੂੰ ਬਰਾਬਰੀ, ਨਿਸ਼ਕਾਮ ਸੇਵਾ ਤੇ ਸਵਾਲ ਕਰਨ ਦੀ ਹਿੰਮਤ ਸਿਖਾਉਂਦੇ ਨੇ। ਸੋ ਆਓ ਇਹਨਾਂ ਪਖੰਡੀ ਬਾਬਿਆਂ ਨੂੰ ਰੱਦ ਕਰੀਏ ਤੇ ਆਪਣੇ ਵਿਰਸੇ ਨਾਲ ਦੁਬਾਰਾ ਜੁੜੀਏ, ਆਪਣੇ ਬੱਚਿਆਂ ਨੂੰ ਗੁਰਬਾਣੀ ਦੀ ਸਿੱਖਿਆ ਦਈਏ, ਉਹਨਾਂ ਨੂੰ ਸਵਾਲ ਕਰਨਾ ਸਿਖਾਈਏ, ਆਪਣੇ ਆਸ-ਪਾਸ ਦੇ ਲੋੜਵੰਦਾਂ ਦੀ ਮਦਦ ਕਰੀਏ ਤਾਂ ਜੋ ਉਹਨਾਂ ਨੂੰ ਕਿਸੇ ਪਖੰਡੀ ਦੀ ਸ਼ਰਨ ਵਿੱਚ ਨਾ ਜਾਣਾ ਪਵੇ।
ਇਸ ਵੀਡੀਓ ਨੂੰ ਸਾਂਝਾ ਕਰੋ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਗੱਲ ਕਰੋ ਤੇ ਪੰਜਾਬ ਨੂੰ ਸ਼ਰਧਾ ਦੇ ਇਹਨਾਂ ਵਪਾਰੀਆਂ ਤੋਂ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।